ਵਾਹਿਗੁਰੂ ਧੰਨ ਗੁਰੂ ਰਾਮਦਾਸ ਪੁਰ ਹੀਰਾ ਹੁਸ਼ਿਆਰਪੁਰ ਤੋਂ ਮਹਾਰਾਜ ਧੰਨ ਗੁਰੂ ਰਾਮਦਾਸ ਜੀ ਚੰਡੀਗੜ੍ਹ ਰੋਡ ਬਾਈਪਾਸ 'ਤੇ ਇਹ ਰਸੋਈ ਖੋਲ੍ਹੀ ਗਈ ਆ ਜੀ। ਉੱਥੋਂ ਤਕਰੀਬਨ 18 ਗੱਡੀਆਂ ਰੋਜ਼ ਚੱਲ ਹੁੰਦੀਆਂ ਜੀ। ਵੱਖੋ amritsar ਲਾ ਲਓ, ਦੋ ਗੱਡੀਆਂ amritsar ਆਉਂਦੀਆਂ ਵਾ, ਦਸੂਹਾ, ਮੁਕੇਰੀਆਂ, ਆਪਣਾ ਲੁਧਿਆਣੇ ਵੀ ਜਾਂਦੀ, ਜਲੰਧਰ ਵੀ ਜਾਂਦੀ ਆ ਜੀ, ਕਾਫੀ ਨਕੋਦਰ ਤੱਕ ਜਾਂਦੀਆਂ ਜੀ। ਕਾਫੀ ਗੱਡੀਆਂ ਦੂਰ ਦੂਰ ਤੱਕ ਜਾਂਦੀਆਂ ਜੀ ਇਹ ਲੰਗਰ ਲੈ ਕੇ ਜੀ, ਹਰ ਸਿਵਲ ਹਸਪਤਾਲ ਦੇ ਵਿੱਚ ਜਾਂਦੀਆਂ ਜੀ। ਵੀਰੇ ਉੱਥੋਂ 8:30 ਵਜੇ ਚੱਲੀਦਾ ਤੇ ਇੱਥੇ ਆਪਾਂ 11 ਵਜੇ ਪਹੁੰਚ ਜਾਈਦਾ। 11 ਵਜੇ ਤੋਂ ਬਾਅਦ ਆਪਾਂ ਤੇ 3:30 ਵਜੇ ਤੱਕ ਲੰਗਰ ਪੂਰਾ ਚਲਾਈਦਾ ਜੀ। ਉਹ ਤੋਂ ਬਾਅਦ ਸਮਾਪਤੀ ਕਰਕੇ ਵਾਪਸੀ ਕਰ ਲਈਦੀ ਹੈ ਜੀ। ਹਾਂਜੀ, ਇਹ ਸਾਰਾ ਉਪਰਾਲਾ ਭਾਈ ਮਨਜੀਤ ਸਿੰਘ ਜੀ ਬਾਹਰ ਅਮਰੀਕਾ ਵਾਲੇ ਆ ਜੀ, ਉਹਨਾਂ ਦਾ ਜੀ ਇਹ ਬਹੁਤ ਬੜਾ ਉਪਰਾਲਾ ਜੀ।
Punjabi lok channel ਦੇਖ ਰਹੇ ਸਾਰੇ ਦਰਸ਼ਕਾਂ ਦਾ ਜੀ ਮੈਂ ਇੱਕ ਵਾਰ ਫਿਰ ਤੋਂ ਹਰਜੀਤ ਗਰੇਵਾਲ ਸਵਾਗਤ ਕਰਦਾ ਹਾਂ। punjab ਨੂੰ ਗੁਰੂਆਂ ਪੀਰਾਂ ਦੀ ਧਰਤੀ ਵੀ ਕਿਹਾ ਜਾਂਦਾ ਵਾ ਅਤੇ ਬਾਬੇ ਨਾਨਕ ਵੱਲੋਂ ਜਿਹੜਾ ਕਿ 13 ਰੁਪਏ ਦਾ ਲੰਗਰ ਚਲਾਇਆ ਗਿਆ ਸੀ, ਅੱਜ ਵੱਡੀ ਤਾਦਾਦ ਵਿੱਚ ਜਿਹੜਾ ਉਹ ਲੰਗਰ ਵੱਧ ਫੁੱਲ ਰਿਹਾ ਵਾ। ਉੱਥੇ ਗੱਲ ਕਰੀਏ ਗੁਰੂ ਰਾਮਦਾਸ ਦੇ ਜਿਹੜੀ ਕਿ langar sewa ਜਿਹੜਾ ਕਿ ਬਾਬਾ ਹੁਸ਼ਿਆਰਪੁਰ ਤੋਂ ਨੇ, ਉਹਨਾਂ ਵੱਲੋਂ ਇੱਕ ਲੰਗਰ ਦੀ ਸੇਵਾ ਜਿਹੜੀ ਚਲਾਈ ਜਾ ਰਹੀ ਆ ਤੇ ਗੱਲਬਾਤ ਕਰਾਂਗੇ ਜਿਹੜੇ ਕਿ ਲੰਗਰ ਲੈ ਕੇ ਆਉਂਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ, ਵਾਹਿਗੁਰੂ ਜੀ ਫਤਿਹ ਜੀ। ਵਾਹਿਗੁਰੂ ਧੰਨ ਗੁਰੂ ਰਾਮਦਾਸ ਪੁਰ ਹੀਰਾ ਹੁਸ਼ਿਆਰਪੁਰ ਤੋਂ ਮਹਾਰਾਜ ਧੰਨ ਗੁਰੂ ਰਾਮਦਾਸ ਜੀ ਚੰਡੀਗੜ੍ਹ ਰੋਡ ਬਾਈਪਾਸ 'ਤੇ ਇਹ ਰਸੋਈ ਖੋਲ੍ਹੀ ਗਈ ਆ ਜੀ। ਉੱਥੋਂ ਤਕਰੀਬਨ 18 ਗੱਡੀਆਂ ਰੋਜ਼ ਚੱਲ ਹੁੰਦੀਆਂ ਜੀ। ਵੱਖੋ amritsar ਲਾ ਲਓ, ਦੋ ਗੱਡੀਆਂ amritsar ਆਉਂਦੀਆਂ ਵਾ, ਦਸੂਹਾ, ਮੁਕੇਰੀਆਂ, ਆਪਣਾ ਲੁਧਿਆਣੇ ਵੀ ਜਾਂਦੀ, ਜਲੰਧਰ ਵੀ ਜਾਂਦੀ ਆ ਜੀ, ਕਾਫੀ ਨਕੋਦਰ ਤੱਕ ਜਾਂਦੀਆਂ ਜੀ। ਕਾਫੀ ਗੱਡੀਆਂ ਦੂਰ ਦੂਰ ਤੱਕ ਜਾਂਦੀਆਂ ਜੀ ਇਹ ਲੰਗਰ ਲੈ ਕੇ ਜੀ, ਹਰ ਸਿਵਲ ਹਸਪਤਾਲ ਦੇ ਵਿੱਚ ਜਾਂਦੀਆਂ ਜੀ। ਹਾਂਜੀ, ਭਾਈ ਮਨਜੀਤ ਸਿੰਘ ਜੀ ਬਾਹਰ ਆਪਣਾ ਅਮਰੀਕਾ ਦੇ ਵਿੱਚ ਆ ਜੀ ਉਹ। ਹਾਂਜੀ, ਉਹਨਾਂ ਦਾ ਉਪਰਾਲਾ ਜੀ।
ਮੈਨੂੰ ਇਹ ਦੱਸੋ ਵੀ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਜਿਹੜਾ ਕਿ ਇਹ ਜਿਹੜਾ ਲੰਗਰ ਲੈ ਕੇ amritsar ਆਉਂਦਿਆਂ ਨੂੰ, ਤੇ ਜਿਹੜੀ ਲੰਗਰ ਦੀ ਜਿਹੜੀ ਪਰੰਪਰਾ ਵਾ ਇਹ ਦੱਸੋ ਵੀ ਕਿਸ ਤਰ੍ਹਾਂ ਚੱਲਦੀ ਆ? ਡੇਲੀ ਜਿਹੜਾ ਤੁਸੀਂ amritsar ਲੈ ਕੇ ਆਉਂਦੇ ਜੇ, ਜਿਹੜਾ ਗੱਡੀਆਂ ਵਾਸਤੇ, ਜਿਹੜਾ ਲੋਕਾਂ ਵਾਸਤੇ ਰਾਸ਼ਨ ਲੈ ਕੇ ਆਉਂਦੇ ਜੇ, ਪ੍ਰਸ਼ਾਦਾ ਲੈ ਕੇ ਆਉਂਦੇ ਜੇ, ਇਹ ਕਿੰਨੀ ਤਾਦਾਦ ਵਿੱਚ ਲੈ ਕੇ ਆਉਂਦੇ ਜੀ?
ਭਾਜੀ ਸਵੇਰੇ ਉੱਥੋਂ 8:30 ਵਜੇ ਚੱਲੀਦਾ ਤੇ ਇੱਥੇ ਆਪਾਂ 11 ਵਜੇ ਪਹੁੰਚ ਜਾਈਦਾ। 11 ਵਜੇ ਤੋਂ ਬਾਅਦ ਆਪਾਂ ਤੇ 3:30 ਵਜੇ ਤੱਕ ਲੰਗਰ ਪੂਰਾ ਚਲਾਈਦਾ ਜੀ। ਉਹ ਤੋਂ ਬਾਅਦ ਸਮਾਪਤੀ ਕਰਕੇ ਵਾਪਸੀ ਕਰ ਲਈਦੀ ਹੈ ਜੀ। ਹਾਂਜੀ, ਇਹ ਸਾਰਾ ਉਪਰਾਲਾ ਭਾਈ ਮਨਜੀਤ ਸਿੰਘ ਜੀ ਬਾਹਰ ਅਮਰੀਕਾ ਵਾਲੇ ਆ ਜੀ, ਉਹਨਾਂ ਦਾ ਜੀ ਇਹ ਸਾਰਾ ਬਹੁਤ ਬੜਾ ਉਪਰਾਲਾ ਜੀ।
ਤੇ ਮੈਨੂੰ ਇਹ ਦੱਸੋ ਵੀ ਜਿਹੜੀਆਂ 18 ਗੱਡੀ ਚੱਲਦੀਆਂ ਵਾ, ਤੁਸੀਂ ਦੱਸ ਰਹੇ ਹੋ ਵੀ ਪੂਰੇ punjab 'ਚ 18 ਗੱਡੀ ਚੱਲਦੀਆਂ ਨੇ, ਇਹ ਕਿਹੜੇ ਕਿਹੜੇ ਇਲਾਕੇ 'ਚ, ਕਿਹੜੇ ਕਿਹੜੇ ਜ਼ਿਲ੍ਹੇ 'ਚ ਗੱਡੀ ਜਾਂਦੀਆਂ ਨੇ?
ਭਾਈ ਦਸੂਹੇ ਵੀ ਜਾਂਦੀ ਆ, ਫਿਲੌਰ ਜਾਂਦੀ ਆ, ਲੁਧਿਆਣੇ ਜਾਂਦੀ ਆ, ਬਟ ਆਪਣਾ ਜਲੰਧਰ ਜਾਂਦੀ ਆ ਜੀ। ਹਾਂਜੀ, ਆਪਾਂ ਰੋਪੜ ਜਾਂਦੀ ਆ ਜੀ, ਆਪਾਂ ਭਾਜੀ ਫਿਲੌਰ ਜਾਂਦੀ ਆ ਤੇ ਆਪਣਾ amritsar ਜਹਾਂ ਵੱਖੋ ਵੱਖ ਜ਼ਿਲ੍ਹਿਆਂ 'ਚ ਸਾਰਿਆਂ ਜਾਂਦੀ ਆ।
ਇਸ ਤਰ੍ਹਾਂ ਵੱਖ ਵੱਖ ਜ਼ਿਲ੍ਹੇ ਜਾਂਦੀ ਆ।
ਜਿੱਥੋਂ ਦੀ ਪਰਮਿਸ਼ਨ ਮਿਲੀ ਜਾਂਦੀ ਉੱਥੇ ਉੱਥੇ ਆਪਣੇ ਬਾਬਾ ਜੀ ਗੱਡੀਆਂ ਭੇਜੀ ਜਾ ਰਿਹਾ ਜੀ।
ਠੀਕ ਹੈ ਜੀ। ਤੇ ਮੈਨੂੰ ਇਹ ਦੱਸੋ ਵੀ ਜਿਹੜੇ ਤੁਸੀਂ ਦੱਸ ਰਹੇ ਵੀ amritsar 2.5 ਸਾਲ ਹੋ ਗਏ ਗੱਡੀਆਂ ਨੂੰ ਜਿਹੜੇ ਆਉਂਦੇ ਨੇ ਲੰਗਰ ਲੈ ਕੇ ਆਉਂਦਿਆਂ ਨੂੰ, ਤੇ ਇਹ ਦੱਸੋ ਵੀ ਜਿਹੜੀ ਲੰਗਰ ਜੀ ਲਿਆਉਂਦੇ ਜੇ ਕਿੰਨੀ ਕੁਆਂਟੀਟੀ ਲਿਆਉਂਦੇ ਜੇ, ਪ੍ਰਸ਼ਾਦੇ ਕਿੰਨੇ ਲਿਆਉਂਦੇ ਜੇ ਲੋਕਾਂ ਦੇ, ਜਾਂ ਦਾਲ ਸਬਜ਼ੀ ਕਿਸ ਤਰ੍ਹਾਂ ਜਿਹੜੀ ਸਾਈ ਬਣਦੀ ਹੈ?
ਹਾਂਜੀ ਭਾਜੀ, ਇਹ ਜੀ ਦਾਲ ਸਬਜ਼ੀ ਆਪਾਂ ਜਿਹੜੇ ਇੱਥੇ ਕਾਫੀ ਮਰੀਜ਼ ਆ ਭਾਜੀ, ਬਹੁਤ ਬਹੁਤ ਦੂਰ ਤੋਂ ਆਏ ਆ ਜੀ, ਉਹਨਾਂ ਨੂੰ ਬੜੀ ਪ੍ਰੋਬਲਮ ਆ ਇਹ ਪ੍ਰਸ਼ਾਦੇ ਦੀ। ਇਸ ਕਰਕੇ ਇੱਥੇ ਕਾਫੀ ਨਹੀਂ ਤੇ ਭਾਜੀ 3000 ਬੰਦੇ ਦਾ ਪ੍ਰਸ਼ਾਦਾ ਰੋਜ਼ ਲਈਦਾ ਜੀ। ਹਾਂਜੀ, ਇੱਥੇ 3000 ਬੰਦੇ ਦਾ ਪ੍ਰਸ਼ਾਦਾ ਰੋਜ਼ ਛਕਾ ਦਈਦਾ ਜੀ ਇਹਨਾਂ ਨੂੰ।
ਠੀਕ ਹੈ ਜੀ।
ਹਾਂਜੀ
ਤੇ ਮੈਨੂੰ ਇਹ ਦੱਸੋ ਵੀ ਜਿਵੇਂ ਤੁਸੀਂ ਦੱਸ ਰਹੇ ਹੋ ਵੀ 8:30 ਵਜੇ ਤੁਸੀਂ ਹੁਸ਼ਿਆਰਪੁਰ ਤੋਂ ਚੱਲ ਜਾਂਦੇ ਜੇ, 10:30 ਵਜੇ ਤੁਸੀਂ ਇੱਥੇ ਪਹੁੰਚਾ ਦਿੰਦੇ ਜੇ, ਇਹ ਕਿੰਨਾ ਕੁ ਡੇਲੀ ਸਫ਼ਰ 250 ਕਿਲੋਮੀਟਰ ਹੈਗਾ ਜਾਣ ਜਾਣ?
ਹਾਂਜੀ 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 ਹਾਂਜੀ, ਇੱਥੋਂ ਜੇ ਆਪਾਂ ਸ੍ਰੀ ਹਰਗੋਬਿੰਦਪੁਰ ਥਾਣੀ ਜਾਂਦੇ ਹਾਂ ਜੀ, ਇੱਧਰ ਦੀ ਆਪਾਂ ਨੂੰ 115 ਕਿਲੋਮੀਟਰ ਪੈ ਜਾਂਦਾ। ਜੇ ਆਪਾਂ ਉੱਧਰ ਹੀ ਕਰਤਾਰਪੁਰ ਥਾਣੀ ਜਾਂਦੇ ਹਾਂ ਜੀ, ਉੱਧਰ 30 ਕਿਲੋਮੀਟਰ ਪੈ ਜਾਂਦਾ ਜੀ, 130 ਕਿਲੋਮੀਟਰ। ਹਾਂਜੀ
ਠੀਕ ਹੈ, ਮਤਲਬ ਕਹਿ ਸਕਦੇ ਵੀ 250 ਕਿਲੋਮੀਟਰ ਜਿਹੜਾ ਵਾ ਆਉਣ ਜਾਣ ਤੁਸੀਂ ਡੇਲੀ ਸਫ਼ਰ ਤੈਅ ਕਰਦੇ ਹੋ।
ਹਾਂਜੀ, ਡੇਲੀ ਸਫ਼ਰ ਤੈਅ ਕਰਦੇ ਹਾਂ।
ਠੀਕ ਹੈ ਜੀ। ਤੇ ਮੈਨੂੰ ਇਹ ਦੱਸੋ ਵੀ ਜਿਹੜਾ ਤੁਸੀਂ ਲੰਗਰ ਲੈ ਕੇ ਆਉਂਦੇ ਜੇ, ਇਹ ਕਿੰਨੇ ਵਜੇ ਜਿਹੜਾ ਸੋ ਤਿਆਰ ਹੋਣਾ ਸ਼ੁਰੂ ਹੋ ਜਾਂਦਾ ਵਾ? ਜਿਵੇਂ ਵੀ ਤੁਸੀਂ ਰਾਤ 12:30 ਤੁਸੀਂ ਦੱਸ ਰਹੇ ਵੀ 8:30 ਲੈ ਕੇ ਆ ਜਾਂਦੇ ਨੇ, ਉੱਥੇ ਰਾਤ ਕਿੰਨੇ ਵਜੇ ਜਿਹੜੇ ਸੇਵਾਦਾਰ ਕਿੰਨੇ ਲੱਗੇ ਨੇ, ਕਿਸ ਤਰ੍ਹਾਂ ਸਾਰੇ ਤਿਆਰ ਕਰਦੇ ਨੇ
ਹਾਂਜੀ ਹਾਂਜੀ ਭਾਜੀ, ਇਹ ਆਪਣੇ ਇਹ ਪ੍ਰਸ਼ਾਦੇ ਦੇ ਮਸ਼ੀਨਾਂ ਜੀ 2:30 ਵਜੇ ਚਾਲੂ ਹੋ ਜਾਂਦੀਆਂ ਜੀ। ਹਲਵਾਈ 2 ਕੁ ਵਜੇ ਉੱਠ ਕੇ ਆਪਣੀ ਸਾਰੀ ਤਿਆਰੀ, ਸਵੇਰੇ ਤਾਜ਼ੀ ਸਾਰੀ ਤਿਆਰੀ, ਸਬਜ਼ੀ ਤਾਜ਼ੀ ਬਣਦੀ ਆ ਜੀ ਸਾਰਾ ਕੁਛ।
ਰਾਤ ਨੂੰ? ਠੀਕ ਹੈ ਜੀ।
ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਜਿਹੜਾ ਲੰਗਰ ਬਣਾਉਂਦੇ ਜਾਂ ਜਿਹੜਾ ਲਿਆਉਂਦੇ ਜੇ, ਇਹ ਡੇਲੀ ਜਿਹੜੀ ਰੂਟੀਨ ਚੇਂਜ ਹੁੰਦਾ ਵੀ ਇੱਕੋ ਜਿਹੜੀ ਦਾਲ ਸਬਜ਼ੀ ਜਿਹੜੀ ਆ ਡੇਲੀ ਹੁੰਦੀ ਆ?
ਨਹੀਂ ਜੀ, ਰੂਟੀਨ ਡੇਲੀ ਵਾਰੀ ਸਿਰ ਹੁੰਦਾ ਜੀ। ਕਦੇ ਕੜ੍ਹੀ ਆ ਗਈ ਲਾ ਲਓ, ਚਿੱਟੇ ਚਣੇ ਆ ਗਏ, ਛੋਲੇ ਆ ਗਏ, ਰਾਜਮਾਂਹ ਆ ਗਏ, ਮਾਵਾਂ ਛੋਲਿਆਂ ਦੀ ਦਾਲ ਆ ਗਈ, ਮਸਰਾਂ ਦੀ ਆ ਗਈ ਜੀ। ਜੋ ਜੋ ਜੇ ਸੰਗਤ ਹੋਰ ਵੀ ਸੇਵਾ ਕੋਈ ਕਰਦੀ ਹੈ, ਕੋਈ ਚੀਜ਼ ਦੀ ਵੀ ਕਰਦੀ ਹੈ, ਉਹ ਵੀ ਨਾਲ ਬਣ ਕੇ ਆ ਜਾਂਦੀ ਹੈ ਜੀ।
ਠੀਕ ਹੈ ਜੀ। ਤੇ ਮੈਨੂੰ ਇਹ ਦੱਸੋ ਵੀ ਜਿਹੜੀ ਬਾਬਾ ਜੀ ਵੱਲੋਂ ਜਿਹੜੀ ਹੁਸ਼ਿਆਰਪੁਰ ਜਿਹੜੀ ਰਸੋਈ ਖੋਲ੍ਹੀ ਗਈ ਆ, ਕੀ ਨਾਮ ਰੱਖਿਆ ਗਿਆ ਰਸੋਈ ਦਾ, ਜਿਹੜੀ ਰਸੋਈ ਆ?
ਹਾਂਜੀ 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 ਧੰਨ ਗੁਰੂ, ਹਾਂਜੀ, ਉਹ ਨਾਮ ਜੀ ਉਹਦਾ ਧੰਨ ਗੁਰੂ ਰਾਮਦਾਸ langar sewa ਪੁਰ ਹੀਰਾ ਹੁਸ਼ਿਆਰਪੁਰ। ਹਾਂਜੀ, ਉੱਥੇ ਪਈ ਆ ਜੀ, ਉਹ ਨਾਂ ਇਹੋ ਰੱਖਿਆ ਜੀ। ਹਾਂਜੀ, ਇੱਕ ਆਪਣੀ ਮੁਕਤਸਰ ਵੀ ਹੁਣ ਖੁੱਲ੍ਹੀ ਆ ਜੀ, ਉਹ ਥੋੜ੍ਹੇ 4 ਦਿਨ ਹੋ ਗਏ ਲੈਂਟਰ ਪਏ ਨੂੰ। ਹਾਂਜੀ, ਉਹ ਮੋਗਾ ਏਰੀਆ ਸਾਰਾ ਸਾਂਭੂਗੀ, ਬਠਿੰਡਾ ਏਰੀਆ ਸਾਰਾ ਸਾਂਭੂਗੀ ਜੀ ਉਹ ਵੀ ਭਾਜੀ।
ਤੇ ਮੈਨੂੰ ਇਹ ਦੱਸੋ ਵੀ ਜਿਹੜਾ ਤੁਸੀਂ amritsar ਲੈ ਕੇ ਆਉਂਦੇ, ਜਿਹੜਾ ਲੰਗਰ ਲੈ ਕੇ ਆਉਂਦੇ ਜੇ, ਇਹ amritsar ਗੁਰੂ ਨਾਨਕ ਹਸਪਤਾਲ ਲੈ ਕੇ ਆਉਂਦੇ ਜੇ, ਕਿੰਨੀ ਕੁ ਸੰਗਤ ਆ ਜਾਂਦੀ ਹੈ? ਕਿਉਂਕਿ ਹਸਪਤਾਲ ਆ, ਕਾਫੀ ਜਿਹੜੇ ਲੋਕ ਇੱਥੇ ਆਉਂਦੇ ਨੇ, ਲੋਕਾਂ ਦੇ ਮਰੀਜ਼ ਜਿਹੜੇ ਦਾਖਲ ਹੁੰਦੇ ਨੇ, ਉਹਨਾਂ ਨੂੰ ਖਾਣ ਪੀਣ ਦੀ ਜਿਹੜੀ ਪ੍ਰਸ਼ਾਦੇ ਦੀ ਬੜੀ ਮੁਸ਼ਕਲ ਹੁੰਦੀ ਆ, ਉਹਨਾਂ ਵਾਸਤੇ ਕਿੰਨੇ ਕੁ ਲਾਹੇਵੰਦ, ਕਿੰਨਾ ਕੁ ਫਾਇਦੇਮੰਦ ਹੁੰਦਾ ਹੈ?
ਹਾਂਜੀ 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 ਹਾਂਜੀ, ਇੱਥੇ ਤਾਂ ਬਹੁਤ ਵਧੀਆ ਜੀ, ਕਾਫੀ ਬੰਦੇ ਆ ਜਿਹੜੇ ਬਹੁਤ ਦੂਰ ਤੋਂ ਆਉਂਦੇ, ਜਿਹਨਾਂ ਨੂੰ ਪ੍ਰਸ਼ਾਦੇ ਜੀ ਭਾਜੀ ਅੱਗੇ ਤੁਹਾਨੂੰ ਪਤਾ ਮਹਿੰਗਾਈ ਤਾਂ ਬਹੁਤ ਜ਼ਿਆਦਾ ਆ, ਅਤੇ ਇਸ ਕਰਕੇ ਪ੍ਰਸ਼ਾਦਾ ਵਧੀਆ ਤੋਂ ਵਧੀਆ ਇੱਥੇ ਲੱਗਦਾ ਜੀ ਸਾਡਾ, ਬਹੁਤ ਵਧੀਆ ਲੱਗਦਾ ਜੀ।
ਠੀਕ ਹੈ ਜੀ।
ਹਾਂਜੀ
ਤੇ ਮੈਨੂੰ ਇਹ ਦੱਸੋ ਵੀ ਹਫ਼ਤੇ ਜਿਹੜੀ ਤੁਸੀਂ ਦੱਸ ਰਹੇ ਹੋ ਰੂਟੀਨ ਜਿਹੜੀ ਚੇਂਜ ਹੁੰਦੀ ਆ ਡੇਲੀ, ਵੀ ਅੱਜ ਆਹ ਚੀਜ਼ ਬਣਨੀ, ਆਹ ਚੀਜ਼ ਬਣਨੀ ਆ, ਇਹ ਪੂਰਾ ਹਫ਼ਤੇ ਦਾ ਕੀ ਮੀਨੂ ਹੁੰਦਾ ਵਾ, ਕੀ ਕੀ ਤਿਆਰ ਹੁੰਦਾ, ਕੀ ਕੀ ਲੈ ਕੇ ਆਉਂਦੇ ਜੀ?
ਅਜੇ ਹਫ਼ਤੇ ਬਾਅਦ ਜਿੱਦਾਂ ਲਾ ਲਓ ਅੱਜ ਚਣੇ ਬਣੇ ਆ, ਕੱਲ੍ਹ ਨੂੰ ਛੋਲੇ ਬਣਨੇ ਆ ਜੀ, ਇੱਦਾਂ ਵਾਰੀ ਸਿਰ ਹਰ ਇੱਕ ਚੀਜ਼ ਬਣਨੀ ਆ, ਸਾਰੀਆਂ ਚੀਜ਼ਾਂ ਬਣਨੀਆਂ ਜੀ, ਕੜ੍ਹੀ ਤੱਕ ਬਣਨੀ ਆ ਜੀ।
ਠੀਕ ਹੈ ਜੀ।
ਹਾਂਜੀ
ਤੇ ਮੈਨੂੰ ਇਹ ਦੱਸੋ ਵੀ ਸੰਗਤਾਂ ਵੱਲੋਂ ਕਿੰਨਾ ਕੁ ਪਿਆਰ ਦਿੱਤਾ ਜਾਂਦਾ ਬਾਬਾ ਜੀ ਨੂੰ, ਕਿੰਨੇ ਕੁ ਲੋਕ ਹੌਸਲਾ ਅਫਜ਼ਾਈ ਦਿੱਤੀ ਜਾਂਦੀ ਆ, ਤੇ ਬਾਬਾ ਜੀ ਹੁਸ਼ਿਆਰਪੁਰ ਦੇ ਰਹਿਣ ਵਾਲੇ ਨੇ?
ਹਾਂਜੀ, ਬਾਬਾ ਜੀ ਹੁਣੀ ਹੁਸ਼ਿਆਰਪੁਰ ਦੇ ਰਹਿਣ ਵਾਲੇ ਆ ਜੀ। ਹਾਂਜੀ, ਉਹ ਬਾਬਾ ਜੀ ਹੁਣੀ ਹੁਸ਼ਿਆਰਪੁਰ ਦੇ ਰਹਿਣ ਵਾਲੇ, ਉਹਨਾਂ ਦੀ ਪੈਲੀ 'ਚ ਇਹ ਗੁਰਦੁਆਰਾ ਸਾਹਿਬ ਧੰਨ ਗੁਰੂ ਰਾਮਦਾਸ ਰਸੋਈ ਹਾਲ ਖੋਲ੍ਹਿਆ ਗਿਆ ਜੀ।
ਕਿੰਨੀ ਕੁ ਵੱਡੀ ਪੈਲੀ ਆ?
ਹਾਂਜੀ, ਉਹ ਤੇ ਕੁਛ ਨਹੀਂ ਤੇ ਮੇਰੇ ਹਿਸਾਬ ਨਾਲ 2 ਕਿੱਲੇ ਦੇ ਹੋਣਗੇ ਜੀ। ਹਾਂਜੀ।
ਠੀਕ ਹੈ।
ਹਾਂਜੀ।
ਮਤਲਬ ਕਹਿ ਸਕਦੇ ਵੀ ਹੁਸ਼ਿਆਰਪੁਰ ਵਾਸਤੇ ਇੱਕ ਬੜੀ ਵੱਡੀ ਗੱਲ ਹੈ, ਕਿਉਂਕਿ ਬਾਬਾ ਜੀ ਉੱਥੋਂ ਦੇ ਨੇ ਅਤੇ ਕਾਫੀ ਜਿਹੜੀ ਸੇਵਾ ਕਰਦੇ ਨੇ। ਇਸ ਟਾਈਮ ਬਾਬਾ ਜੀ ਦਾ ਪੂਰੇ ਵਰਲਡ 'ਚ ਕਾਫੀ ਨਾਂ ਹੈ ਬਾਬਾ ਜੀ ਦਾ।
ਹਾਂਜੀ, ਪੂਰਾ ਨਾਮ ਜੀ ਬਾਬਾ ਜੀ ਦਾ ਬਹੁਤ ਜ਼ਿਆਦਾ। ਅਸੀਂ ਆਪ ਸ਼ੁਕਰਗੁਜ਼ਾਰ ਹਾਂ ਕਿ ਆਪਣਾ ਕੰਮ ਚੱਲਿਆ ਜੀ। ਹਾਂਜੀ।
ਤੇ ਕਿੰਨੇ ਕੁ ਤੁਸੀਂ ਖੁਸ਼ ਸੀ ਵੀ ਕਿ ਬਾਬਾ ਜੀ ਕੋਲ ਤੁਸੀਂ ਸੇਵਾ ਵੀ ਕਰਦੇ ਹੋ, ਸੇਵਾਦਾਰ ਹੋ, ਡਿਊਟੀ ਨਿਭਾ ਰਹੇ ਹੋ ਤੇ ਕਦੀ ਥੱਕਦੇ ਨਹੀਂ ਹੋ?
ਹਾਂਜੀ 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 ਹਾਂਜੀ।
ਡੇਲੀ ਤੁਸੀਂ 250 ਕਿਲੋਮੀਟਰ ਸਫ਼ਰ ਕਰਦੇ ਹੋ ਜਾਣ।
ਨਹੀਂ ਜੀ, ਇਹਦੇ ਪਹਿਲੋਂ ਦਿਨ ਤੋਂ ਜੀ ਸਾਡੇ ਵੀ ਇੱਥੇ ਲੰਗਰ ਚੱਲਦਾ। ਅਸੀਂ ਪਹਿਲੋਂ ਦਿਨ ਤੋਂ ਲਗਾਤਾਰ ਸੇਵਾ ਤੇ ਕਰਦੇ ਰਹੇ। ਇੱਥੇ ਹੋਲੇ ਮਹੱਲੇ ਤੇ ਸਾਡਾ ਜੀ ਲੰਗਰ ਚੱਲਦਾ ਰਿਹਾ ਹੈ ਜੀ। ਸਾਡੇ ਪਿੰਡ ਲਾਗੇ ਉੱਥੇ ਵੀ ਅਨੇਕਾਂ ਨਾਲ ਸੇਵਾ ਕਰਦੇ ਹਾਂ ਅਸੀਂ, ਉੱਦਾਂ ਜ਼ਬਰਦਸਤੀ ਨਾਲ ਸੇਵਾ ਨਹੀਂ, ਵਧੀਆ ਰਬਾਨ ਪਿਆਰ ਨਾਲ ਸੇਵਾ ਕਰਦੇ ਹਾਂ ਸਾਰੇ। ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਜਿਹੜੇ ਸੇਵਾਦਾਰ ਨੇ, ਕਿੰਨਾ ਕਹਿ ਸਕਦੇ ਬਾਬਾ ਜੀ ਦੀ ਇਹਨਾਂ ਦੀ ਕਿਰਪਾ ਵਾ, ਕਿਸ ਤਰ੍ਹਾਂ ਜਿਹੜਾ ਲੰਗਰ ਵਰਤਾ ਰਹੇ ਨੇ। ਡੇਲੀ ਜਿਹੜਾ 250 ਕਿਲੋਮੀਟਰ ਜਿਹੜਾ ਸਫ਼ਰ ਤੈਅ ਕਰਦੇ ਨੇ, ਹੁਸ਼ਿਆਰਪੁਰ ਤੋਂ amritsar ਆਉਂਦੇ ਨੇ ਅਤੇ amritsar ਦੋ ਗੱਡੀਆਂ ਆਉਂਦੀਆਂ ਨੇ, ਇੱਕ ਸਟੇਸ਼ਨ 'ਤੇ ਆਉਂਦੀ ਆ, ਇੱਕ ਗੁਰੂ ਨਾਨਕ ਦੇਵ ਹਸਪਤਾਲ ਆਉਂਦੀ ਆ, ਕਿਉਂਕਿ ਗੁਰੂ ਨਾਨਕ ਦੇਵ ਹਸਪਤਾਲ ਵੀ ਕਾਫੀ ਜਿਹੜੇ ਮਰੀਜ਼ ਹੁੰਦੇ ਨੇ, ਲੋਕਾਂ ਦੇ ਜਿਹੜੇ ਪਰਿਵਾਰ ਹੁੰਦੇ ਨੇ, ਉਹਨਾਂ ਨੂੰ ਰੋਟੀ ਪਾਣੀ ਦੀ ਬੜੀ ਮੁਸ਼ਕਲ ਹੁੰਦੀ ਆ, ਕਿਉਂਕਿ ਜਿਵੇਂ ਮਹਿੰਗਾਈ ਦਾ ਜ਼ਮਾਨਾ ਵਾ, ਉੱਥੇ ਚਾਹ ਦੀ ਗੱਲ ਕਰੀਏ ਜਾਂ ਰੋਟੀ ਦੀ ਗੱਲ ਕਰੀਏ ਬਹੁਤ ਮਹਿੰਗੀ ਹੋ ਜਾਂਦੀ ਆ ਤੇ ਉਹਨਾਂ ਨੂੰ ਰੋਟੀ ਖਾਣੀ ਜਿਹੜੀ ਮਹਿੰਗੀ ਹੋ ਜਾਂਦੀ ਆ। ਇਸ ਕਰਕੇ ਬਾਬਾ ਜੀ ਨੇ ਹਸਪਤਾਲਾਂ ਵਿੱਚ ਜਿਹੜੀ ਇਹ ਸੁਵਿਧਾ ਦਿੱਤੀ ਆ। ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਜਿਹੜੀ ਸੰਗਤਾਂ ਜਿਹੜੀਆਂ ਨੇ, ਇਹ ਲੋਕ ਜਿਹੜੇ ਪਹਿਲੋਂ ਹੀ ਆ ਕੇ ਵੇਟ ਕਰਦੇ ਹੋਣੇ ਵੀ ਬਾਬਾ ਜੀ ਦੀ ਗੱਡੀ ਕਦੋਂ ਆਉਣੀ ਆ ਤੇ ਕਦੋਂ ਆ ਕੇ ਪਰਿਵਾਰ ਆਪਣੇ ਨੂੰ ਜਿਹੜਾ ਪ੍ਰਸ਼ਾਦਾ ਜਿਹੜਾ ਵਾ, ਰੋਟੀ ਪਾਣੀ ਜਿਹੜਾ ਉਹਨਾਂ ਨੂੰ ਖਵਾਉਣਗੇ। ਤੇ ਗੱਲ ਕਰੀਏ ਲੰਗਰ ਦੀ, ਲੰਗਰ ਇੱਥੇ ਬਾਬਾ ਜੀ ਦਾ ਨਾ ਖੁੱਲ੍ਹਾ ਲੰਗਰ ਦਿੱਤਾ ਜਾਂਦਾ ਵਾ। ਇਹ ਨਹੀਂ ਵੀ ਕਿਸੇ ਨੂੰ ਦੋ ਫੁਲਕੇ ਦੇਣਾ, ਜਿੰਨੇ ਕਿਸੇ ਦੀ ਇੱਛਾ ਹੈਗੀ, ਕੋਈ 10 ਲਵੇ, 20 ਲਵੇ, ਉਸ ਨੂੰ ਜਿਹੜੀ ਪੂਰੀ ਜਿਹੜੀ ਇੱਛਾ ਦਾ ਪ੍ਰਸ਼ਾਦਾ ਦਿੱਤਾ ਜਾਂਦਾ ਵਾ। ਤੇ ਹੁਣ ਗੱਲਬਾਤ ਕਰਾਂਗੇ ਇੱਥੇ ਜਿਹੜੇ ਆਏ ਨੇ ਜਿਹੜੇ ਨੌਜਵਾਨ ਵੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਵੀ ਕਿੰਨੀ ਕੁ ਵਧੀਆ ਉਪਰਾਲਾ ਕੀਤਾ ਗਿਆ ਜੀ। ਗੱਲਬਾਤ ਕਰ ਰਹੇ ਨੌਜਵਾਨ ਸਾਡੇ ਨਾਲ ਨੇ। ਹਰਿੰਦਰ ਭਾਜੀ, ਕੀ ਕਹਿਣਾ ਚਾਹੋਗੇ ਜਿਹੜੇ ਕਿ ਬਾਬਾ ਜੀ ਨੇ ਰਸੋਈ ਖੋਲ੍ਹੀ ਗਈ ਹੈ ਧੰਨ ਧੰਨ ਗੁਰੂ ਰਾਮਦਾਸ ਸੇਵਾ langar sewa ਵੱਲੋਂ, ਤੇ ਕਿਸ ਤਰ੍ਹਾਂ ਉਪਰਾਲਾ ਸਮਝਦੇ ਤੁਸੀਂ?
ਉਪਰਾਲਾ ਇਹ ਬਹੁਤ ਵਧੀਆ ਜੀ, ਇਹ ਬੜੇ ਚਿਰਾਂ ਤੋਂ ਚੱਲਣ ਦਿਆ ਵਾ, ਕਾਫੀ ਯਾਨੀ ਕਿ 2-2.5 ਸਾਲ ਹੋ ਗਏ ਇਸ ਚੀਜ਼ ਨੂੰ ਚੱਲਦਿਆਂ ਨੂੰ। ਇਹ 'ਚ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਭਾਈ ਪਿੰਦਰਪਾਲ ਜੀ, ਹੋਰ ਭਾਈ ਮਨਜੀਤ ਸਿੰਘ ਜੀ, ਹੋਰ ਬੜੇ ਸਿੰਘ ਨੇ ਜਿਨ੍ਹਾਂ ਦਾ ਵਿੱਚ ਬੜਾ ਤਕੜਾ ਯੋਗਦਾਨ ਆ। ਸਾਡੀ ਸਾਹਮਣਾ ਮੈਡੀਕਲ ਸਟੋਰ ਆ ਅਤੇ ਅਸੀਂ ਦੇਖਦੇ ਰਹਿੰਦੇ ਹਾਂ, ਸੰਗਤ ਪਹਿਲਾਂ ਆਣ ਕੇ ਵੇਟ ਕਰਦੀ ਹੁੰਦੀ ਆ ਇਸ ਚੀਜ਼ ਲਈ। ਉੱਤੋਂ ਲੋਕਡਾਊਨ ਆ, ਕੰਮਕਾਰ ਇੰਨੇ ਹੈ ਨਹੀਂ, ਅਤੇ ਇਹਨਾਂ ਸਿੰਘਾਂ ਦੀ ਬੜੀ ਤਗੜੀ ਡਿਊਟੀ ਜਿਹੜੀ ਇੱਥੇ ਲੈ ਕੇ ਆਉਂਦੇ ਨੇ, ਸਵੇਰੇ ਹੁਸ਼ਿਆਰਪੁਰੋਂ ਤੁਰਨਾ, ਇੱਥੇ ਪਹੁੰਚਾਉਣਾ ਅਤੇ ਫਿਰ ਵਰਤਾਉਣਾ। ਅਤੇ ਜਿਹੜੇ ਉੱਥੇ ਬਣਾਉਂਦੇ ਪਏ ਨੇ, ਟੀਮ ਲੱਗੀ ਪਈ, ਬੜੀ ਤਗੜੀ ਇੱਕ ਟੀਮ ਲੱਗੀ ਪਈ ਹੈ ਮਗਰ। ਇਹ ਮਾੜਾ ਮੋਟਾ ਉਪਰਾਲਾ ਨਹੀਂ ਹੈਗਾ, ਇਹ ਪਤਾ ਨਹੀਂ ਕਿੰਨੇ ਜ਼ਿਲ੍ਹਿਆਂ 'ਚ ਕੰਮ ਚੱਲਣ ਦਿਆ। ਤੁਸੀਂ ਤਰਨ ਤਾਰਨ ਚੱਲ ਜਾਓ, ਜਲੰਧਰ ਚੱਲ ਜਾਓ, ਲੁਧਿਆਣੇ ਚੱਲ ਜਾਓ, ਚੰਡੀਗੜ੍ਹ ਵੀ, ਹੁਸ਼ਿਆਰਪੁਰ ਦੇ ਲਾਗੇ ਜਿੰਨੇ ਵੀ ਪਿੰਡ ਸਾਰੇ ਇੰਨਾ ਕੈਚ ਕੀਤੇ ਹੋਏ ਨੇ। ਵਾਹਿਗੁਰੂ ਹੋਰ ਬਰਕਤ ਪਾਵੇ, ਤਰੱਕੀਆਂ ਬਖਸ਼ੇ। ਜਿਹੜੇ ਸਿੰਘ ਜਿਨ੍ਹਾਂ ਦਾ ਅਸੀਂ ਨਾਂ ਨਹੀਂ ਲੈ ਸਕਦੇ, ਗੁਪਤ ਗੁਪਤ ਰੂਪ ਦੇ ਵਿੱਚ ਹੈਗੇ ਨੇ, ਸਿੰਘ ਹੋਣ ਜਾਂ ਕਿਸੇ ਵੀ ਕਮਿਊਨਿਟੀ 'ਚ ਹੋਣ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਇਹਨਾਂ ਨਾਲ ਜੁੜਨ। ਇਹ ਵੱਧ ਤੋਂ ਵੱਧ ਵੀ ਉਪਰਾਲੇ ਇਹੋ ਜਿਹੇ ਹੋਣੇ ਚਾਹੀਦੇ ਜਿਨ੍ਹਾਂ ਨਾਲ ਲੋਕਾਂ ਦਾ ਭਲਾ ਹੋ ਸਕੇ, ਆਪਣਾ ਸਵਾਰਥ ਕੱਢ ਕੇ, ਨਾ ਕਿ ਆਪਣਾ ਸਵਾਰਥ ਮੁੱਖ ਰੱਖ ਕੇ। ਅਤੇ ਬਾਕੀ ਇਹ ਸਭ ਕਰਨ ਕਰਾਉਣ ਵਾਲਾ ਗੁਰੂ ਰਾਮਦਾਸ ਜੀ ਆਪ ਆ, ਜਿਹਦੇ ਨਾਂ 'ਤੇ ਆਪ ਚੱਲਦਾ ਵਾ, ਕਿਉਂਕਿ ਗੁਰੂ ਸਾਹਿਬ ਦਾ punjab ਧਰਤੀ ਹੈ, ਇੱਥੇ ਕੋਈ ਵੀ ਭੁੱਖਾ ਨਹੀਂ ਰਹਿ ਸਕਦਾ, ਇਹ ਸ਼ੁਰੂ ਤੋਂ ਅਸੀਂ ਕਹਿੰਦੇ ਆਏ ਹਾਂ, ਤੇ ਨਾ ਇੱਥੇ ਇਹ ਕੰਮ ਹੋ ਸਕਦਾ। ਤੇ ਮਹਾਂਪੁਰਖ ਜਿਨ੍ਹਾਂ ਦੇ ਸਾਰਾ ਕੀਤੇ ਕਰਾਏ ਤੇ ਚੱਲਣ ਦਿਆ ਵਾ, ਗੁਰੂ ਰਾਮਦਾਸ ਬਖਸ਼ਿਸ਼ ਕਰੇ, ਚੜ੍ਹਦੀਆਂ ਕਲਾਂ ਬਖਸ਼ਣ। ਤਾਂ ਅਸੀਂ ਵੇਖਦੇ ਰਹਿੰਦੇ ਹਾਂ, ਡੇਲੀ ਆਉਂਦੇ ਆ, ਸਵੇਰੇ 10 ਵਜੇ ਆ ਜਾਂਦੇ, 3 ਵਜੇ ਤੱਕ ਲੰਗਰ ਜਾਰੀ ਰਹਿੰਦਾ। ਤੇ ਸਿੰਘ ਜਿਹੜੇ ਲੈ ਕੇ ਆਉਂਦੇ ਉਹਨਾਂ ਦੀ ਬੜੀ ਤਗੜੀ ਬਹਾਦਰੀ ਆ। ਤੇ ਜਿਹੜੇ ਉੱਥੋਂ ਤੜਕੇ ਬਣਾਉਣਾ ਸ਼ੁਰੂ ਕਰ ਦਿੰਦੇ ਨੇ, ਤੜਕੇ 4-5 ਵਜੇ ਤੋਂ ਲੈ ਕੇ ਤੇ 8 ਵਜੇ ਗੱਡੀਆਂ ਉੱਥੋਂ ਤੁਰ ਪੈਂਦੀਆਂ ਨੇ ਹਰ ਇੱਕ ਜ਼ਿਲ੍ਹਿਆਂ ਨੂੰ, ਤੇ ਇੱਥੇ ਤੱਕ ਪਹੁੰਚਦੀਆਂ ਨੇ। ਤੇ ਉਹਨਾਂ ਸਾਰਿਆਂ ਦੇ ਇਸ ਸੰਯੋਗ ਨਾਲ ਰਲ ਮਿਲ ਕੇ ਚੱਲਦਾ ਪਿਆ ਵਾ। ਤੇ ਵਾਹਿਗੁਰੂ ਤਰੱਕੀਆਂ ਬਖਸ਼ਣ, ਮਿਹਰਾਂ ਬਖਸ਼ਣ, ਗੁਰੂ ਰਾਮਦਾਸ ਚੜ੍ਹਦੀ ਕਲਾ ਬਖਸ਼ਣ, ਬਾਬਾ ਨਾਨਕ। ਇਹ ਲੰਗਰ 20 ਰੁਪਏ ਵਾਲਾ ਚੱਲਦਾ ਚੱਲਦਾ ਰਵੇ, ਚੱਲਦਾ ਰਵੇ, ਦੇਸ਼ ਵਿਦੇਸ਼ਾਂ 'ਚ ਗੁਰੂ ਮਹਾਰਾਜ ਬਰਕਤ ਬਖਸ਼ਣ ਬਸ। ਇਹੋ ਕਹਿਣਾ।
ਪਰ ਕੀ ਕਹਿਣਾ ਚਾਹੋਗੇ ਹਰਿੰਦਰ ਜੀ, ਅਸੀਂ ਦੇਖ ਰਹੇ ਵੀ ਬਾਬੇ ਨਾਨਕ ਦਾ 13 ਰੁਪਏ ਲੰਗਰ ਸ਼ੁਰੂ ਕੀਤਾ ਸੀ ਬਾਬਾ ਜੀ ਨੇ, ਅੱਜ ਤੁਸੀਂ ਦੇਖ ਰਹੇ ਹੋ ਲੰਗਰ ਜਿਹੜਾ ਵਾ ਉਹ ਪਰੰਪਰਾ ਵੱਧਦੀ ਜਾਂਦੀ ਆ, ਲੰਗਰ ਵੱਧਦਾ ਵੱਧਦਾ ਅੱਜ ਤੁਸੀਂ ਦੇਖ ਰਹੇ ਹੋ ਵੱਡੀ ਤਾਦਾਦ ਵਿੱਚ ਇਹ ਲੰਗਰ ਜਿਹੜਾ ਹਜੇ ਵੀ ਚੱਲਦਾ ਆ ਰਿਹਾ ਹੈ।
ਉਹ ਅੱਜ ਅਸੀਂ ਤਾਂ ਕਹਿੰਦੇ ਜੀ ਇਹ ਜਿਹੜੇ ਉਹਨਾਂ ਦੇ 20 ਰੁਪਏ ਅੱਜ 20 ਅਰਬ ਦੇ ਬਰਾਬਰ ਹੋ ਗਏ ਆ। ਹਰ ਇੱਕ ਦੇਸ਼ 'ਚ ਚੱਲਦਾ ਪਿਆ, ਪਰ ਜਿਹੜਾ ਇੱਥੋਂ ਦਾ ਸਿਸਟਮ ਚੱਲਦਾ ਪਿਆ ਵਾ ਮਹਾਰਾਜ ਇਹ ਤੇ ਉਹਨਾਂ ਸਿੰਘਾਂ ਦੀ ਚੜ੍ਹਦੀ ਕਲਾ ਜਿਹੜਾ ਗੁਪਤ ਰੂਪ 'ਚ ਇਹ ਕੰਮ ਕਰ ਰਹੇ ਨੇ, ਤੇ ਅਸੀਂ ਦੱਸ ਨਹੀਂ ਸਕਦੇ ਵੀ ਉਹ ਕੀ ਕੁਛ ਕਰ ਰਹੇ ਨੇ ਤੇ ਉਹਨਾਂ ਦਾ ਕਿੰਨਾ ਯੋਗਦਾਨ ਹੈ ਇਸ ਚੀਜ਼ ਦੇ ਵਿੱਚ। ਕਿਸੇ ਦੀ ਨਿੰਦਿਆ ਨਹੀਂ ਕਰਨੀ, ਹਰ ਇੱਕ ਵੇਖੋ ਜੀ ਭਲਾ ਸੋਚਾਂਗੇ ਤਾਂ ਭਲਾ ਹੋਊਗਾ। ਆਪਾਂ ਅਗਲੇ ਦਾ ਗੁਣ ਵੇਖੀਦਾ, ਔਗਣ ਵੱਲ ਨਹੀਂ ਜਾਈਦਾ, ਸਿੱਧੀ ਜਿਹੜੀ ਗੱਲ ਆ। ਤੇ ਬਹੁਤ ਵੱਡਾ ਉਪਰਾਲਾ ਵਾ, ਵਾਹਿਗੁਰੂ ਬਖਸ਼ਾਂ, ਚੜ੍ਹਦੀ ਕਲਾ ਬਖਸ਼ਣ ਤੇ ਇਹ ਭੰਡਾਰੇ ਇੱਦਾਂ ਹੀ ਚੱਲਦੇ ਰਹਿਣ, ਵਾਹਿਗੁਰੂ ਮਿਹਰ ਬਖਸ਼ਣ, ਗੁਰੂ ਰਾਮਦਾਸ ਦਾ ਚੜ੍ਹਦੀ ਕਲਾ ਬਖਸ਼ਣ, ਬਸ ਇਹ ਤੋਂ ਵੱਧ ਨਹੀਂ।
ਭਾਈ ਕੀ ਕਹਿਣਾ ਚਾਹੋਗੇ, ਅਸੀਂ ਦੇਖ ਰਹੇ ਹਾਂ ਵੀ ਗੁਰੂ ਨਾਨਕ ਹਸਪਤਾਲ ਆ, ਕਾਫੀ ਜਿਹੜੇ ਲੋਕ ਨੇ, ਇਹ amritsar ਦਾ ਕਾਫੀ ਵੱਡਾ ਹਸਪਤਾਲ ਆ ਤੇ ਲੋਕ ਕਾਫੀ ਇੱਥੇ ਮਰੀਜ਼ ਜਿਹੜੇ ਦਾਖਲ ਹੁੰਦੇ ਨੇ, ਉਹਨਾਂ ਦੇ ਮਰੀਜ਼ ਜਿਹੜੇ ਨੇ ਪਰਿਵਾਰਕ ਮੈਂਬਰ ਨੇ, ਰੋਟੀ ਬਹੁਤ ਜਿਵੇਂ ਅੱਜ ਮਹਿੰਗਾਈ ਹੋ ਗਈ ਹੈ, ਰੋਟੀ ਪ੍ਰਸ਼ਾਦਾ ਬਹੁਤ ਮਹਿੰਗਾ ਹੋ ਗਿਆ ਵਾ। ਠੀਕ ਹੈ, ਅਸੀਂ ਦੇਖ ਰਹੇ ਹਾਂ ਵੀ ਇਹ ਸੰਗਤ ਹਜੇ ਗੱਡੀ ਆਈ ਨਹੀਂ ਸੀ, ਸੰਗਤ ਪਹਿਲੋਂ ਖੜੀ ਸੀ ਡੱਬੇ ਲੈ ਕੇ। ਤੇ ਇੱਥੇ ਬਿਲਕੁਲ ਲੰਗਰ ਇਸ ਤਰ੍ਹਾਂ ਦਾ ਵੀ ਕਿਸੇ ਨੂੰ 2 ਫੁਲਕੇ ਪ੍ਰਸ਼ਾਦੇ ਨਹੀਂ ਜਾਂ 4 ਪ੍ਰਸ਼ਾਦੇ ਨਹੀਂ, ਜਿੰਨੇ ਕਿਸੇ ਦੀ ਮੰਗ ਹੈਗੀ ਆ 10 ਫੁਲਕੇ 20 ਪ੍ਰਸ਼ਾਦੇ ਉਹ ਦਿੱਤੇ ਜਾਂਦੇ ਨੇ। ਠੀਕ ਹੈ ਨਾ। ਇੱਥੇ ਗੱਲ ਕਰੀਏ ਉੱਥੇ ਇੱਥੇ ਇੱਕ ਸਰਕਾਰ ਵੱਲੋਂ ਵੀ ਜਿਹੜੀ ਸਾਂਝੀ ਰਸੋਈ ਖੋਲ੍ਹੀ ਗਈ ਸੀ, ਉਹ ਰਸੋਈ ਅੱਜ ਬੰਦ ਹੋ ਗਈ, ਕੀ ਕਾਰਨ ਕੀ ਆ?
ਪਤਾ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ, ਉਹ ਲੰਗਰ ਇੱਦਾਂ ਚੱਲਦਾ ਸੀ ਪਰ ਉਹ ਗੱਲਬਾਤ ਜੀ ਨਹੀਂ ਬਣਦੀ ਸੀ ਜੋ ਗੁਰੂ ਰਾਮਦਾਸ ਜਾਂ ਇੱਕ ਸਾਧੂ ਸੰਤ ਕਰ ਸਕਦੇ ਆ ਨਾ।
ਖੁੱਲ੍ਹਾ ਲੰਗਰ ਨਹੀਂ ਸੀ।
ਸਾਧੂ ਸੰਤਾਂ ਨੇ ਸੇਵਾ ਵਜੋਂ ਕਰਨਾ ਹੁੰਦਾ ਵਾ, ਜੋ ਵੀ ਕਰਨਾ ਹੁੰਦਾ ਉਹਨਾਂ ਆਪਣਾ ਹਿੱਤ ਨਹੀਂ, ਨਾ ਕੋਈ ਆਪਣਾ ਪ੍ਰੋਫਿਟ ਰੱਖ ਕੇ ਕਰਨਾ ਹੁੰਦਾ ਵਾ। ਇਹ ਅੱਜ ਮੀਂਹ ਕਣੀ ਕਾਰਨ ਥੋੜ੍ਹਾ ਬਹੁਤਾ ਲੇਟ ਹੋ ਗਏ ਆ, ਕਿਉਂਕਿ ਹੁਸ਼ਿਆਰਪੁਰੋਂ ਗੱਡੀ ਆਉਣੀ, ਖਾਲਾ ਜੀ ਦਾ ਵਾੜਾ ਨਹੀਂ, ਰਾਹ 'ਚ ਕਈ ਹੋ ਜਾਂਦਾ ਤਾਂ 15-20 ਮਿੰਟ ਲੇਟ ਹੋ ਗਿਆ। ਪਰ ਜਿਨ੍ਹਾਂ ਨੂੰ ਪਤਾ ਵਾ, ਜਿਹੜੇ ਆਉਂਦੇ ਨੇ ਉਹਨਾਂ ਨੂੰ ਡੇਲੀ ਦਾ ਪਤਾ ਵੀ ਇੱਥੇ ਇੰਨੇ ਵਜੇ ਗੱਡੀ ਇਹ ਖਲੋ ਜਾਣੀ ਆ। ਤਾਂ ਉਹ ਸਾਡੇ ਪਰਿਵਾਰਕ ਮੈਂਬਰ ਨੇ ਜਿਹੜੇ ਆਉਂਦੇ ਵੀ ਨੇ ਲੰਗਰ ਛਕਣ, ਉਹ ਸਾਡੇ ਭਰਾ ਨੇ, ਤਾਂ ਅਸੀਂ ਉਹਨਾਂ ਆਤੇ ਕਰਦੇ ਪਏ ਹਾਂ, ਆਪ ਕਿਸੇ ਬੇਗਾਨੇ ਆਤੇ ਨਹੀਂ ਕਰਦੇ ਪਏ, ਅਸੀਂ ਆਪਣੇ ਆਤੇ ਕਰਦੇ ਪਏ ਹਾਂ। ਤੇ ਮੇਨ ਜਿਹੜੀ ਗੱਲ ਆ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ, ਇੱਦਾਂ ਹੀ ਇਹ ਕੰਮ ਚੱਲਦਾ ਹੀ ਰਹੇ ਬਸ।
ਕਿੰਨਾ ਕੁ ਲੋਕ ਲਾਹਾ ਲੈਂਦੇ ਨੇ, ਕਿੰਨੇ ਕੁ ਲੋਕਾਂ ਨੂੰ ਜਿਹੜਾ ਫਾਇਦਾ ਹੁੰਦਾ, ਕਿਉਂਕਿ ਪ੍ਰਸ਼ਾਦਾ ਜਿਹੜਾ ਕਿਸੇ ਦੀ ਭੁੱਖ ਮਿਟਾਉਣੀ ਬੜੀ ਵੱਡਾ ਪੁੰਨਦਾਨ ਦਾ ਕੰਮ ਆ। ਠੀਕ ਹੈ, ਕਿਸੇ ਨੂੰ ਭੁੱਖੇ ਨੂੰ ਜਾਂ ਰੋਟੀ ਦੇਣੀ ਹੁੰਦੀ ਆ, ਕਿੰਨਾ ਕੁ ਫਾਇਦਾ ਸਮਝਦੇ, ਕਿੰਨਾ ਕੁ ਲਾਹੇਵੰਦ ਆ ਇਹ?
ਮੈਂ ਦੱਸਦਾ ਜੀ, ਜਦੋਂ ਕਿਸੇ ਦਾ ਐਕਸੀਡੈਂਟ ਮੰਨ ਲਓ ਹੋ ਗਿਆ, ਉਹ ਤਾਂ ਐਂਬੂਲੈਂਸ ਚੱਕ ਕੇ ਲੈ ਆਉਂਦੀ ਉਸ ਟਾਈਮ 'ਤੇ ਉਹਦੇ ਘਰਦਿਆਂ ਨੂੰ ਤਾਂ ਉਹਨੂੰ ਪਤਾ ਹੀ ਨਹੀਂ ਹੁੰਦਾ ਵੀ ਇਹ ਕੀ ਬਣਨ ਦਿਆ ਅਤੇ ਕੀ ਭਾਣਾ ਵਰਤ ਗਿਆ, ਹੈ ਨਾ।
ਇਹ ਉਹ ਕਾਹਲੀ ਕਾਹਲੀ ਆ ਜਾਂਦੇ ਨੇ ਤੇ ਉਦੋਂ ਉਧ ਸੁੱਧ ਨਹੀਂ ਹੁੰਦੀ, ਪਰ ਉਹਨਾਂ ਨੂੰ ਇੰਨਾ ਪਤਾ ਵੀ ਇੱਥੇ ਜਿਹੜੇ ਇੱਥੇ ਸਿੰਘ ਰਹਿੰਦੇ ਜਾਂ ਇੱਥੇ ਬਹਿੰਦੇ ਨੇ, ਉਹਨਾਂ ਨੂੰ ਪਤਾ ਕਿ ਇੱਥੇ ਇਹ ਚੀਜ਼ ਹੈਗੀ ਆ। ਉਹ ਫਿਰ ਆਣ ਕੇ ਰੋਟੀ ਪਾਣੀ 'ਚ ਆਪਣਾ ਆਨੰਦ ਲੈ ਕੇ ਛਕਦੇ ਨੇ। ਬਾਕੀ ਇਲਾਜ ਗੁਰੂ ਨਾਨਕ ਹੋਸਪਿਟਲ ਤੋਂ ਕਰਾਉਂਦੇ ਨੇ। ਜੋ ਵੀ ਆ ਇੱਥੇ ਚੰਗੇ ਵੀ ਆ, ਮਾੜੇ ਵੀ ਆ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ। ਬਾਕੀ ਸਭ ਕੁਝ ਵਧੀਆ ਚੱਲਦਾ ਪਿਆ ਵਾ, ਬਾਬੇ ਦੀ ਮਿਹਰ ਆ, ਕੋਈ ਐਡੀ ਗੱਲਬਾਤ ਨਹੀਂ ਆ। ਅਤੇ ਗੁਰੂ ਰਾਮਦਾਸ ਦੀ ਕਿਰਪਾ ਨਾਲ ਇਹ ਅਸੀਂ ਚਾਹੁੰਦੇ ਹਾਂ ਕਿ ਇੱਥੇ 8000 ਬੰਦੇ ਦਾ ਇਹਨਾਂ ਨੇ ਕਿਹਾ ਸੀ ਪ੍ਰੋਗਰਾਮ ਬਣਨਾ ਵਾ, ਪਰ ਸੰਗਤ ਇੱਥੇ 4000 ਸੰਗਤ ਹੁੰਦੀ ਆ। ਫਿਰ ਇੱਕ ਗੱਡੀ ਜਿਹੜੀ ਹੈਗੀ ਆ ਉਹ ਬੱਸ ਸਟੈਂਡ ਲਾਗੇ ਜਿਹੜੇ ਹੈਗੇ ਨੇ ਰਿਸ਼ਕੇ ਵਾਲੇ ਜਾਂ ਆਟੋ ਵਾਲੇ, ਜਿਹੜੇ ਵਿਚਾਰੇ ਉਹ ਕਮਾਉਣਾ ਤਾਂ ਉਹ ਖਾਣਾ, ਕਈਆਂ ਦੇ ਆਟੋ ਵੀ ਰੈਂਟ 'ਤੇ ਨੇ ਵਿਚਾਰਿਆਂ ਦੇ, ਉਹਨਾਂ ਸਿੰਘਾਂ ਲਈ ਫਿਰ ਉੱਥੇ ਉਹਨਾਂ ਬੰਦਿਆਂ ਲਈ ਲੰਗਰ ਭੇਜ ਦਈਦਾ ਵਾ। ਉਹ ਫਿਰ ਉੱਥੇ 8000 ਦਾ ਪ੍ਰੋਗਰਾਮ ਹੈ, ਮਹਾਂ ਕਿਤੇ 4000 ਸੰਗਤ ਹੁੰਦੀ ਆ। ਬਾਕੀ ਮਗਰੋਂ ਤੇ ਉਹਨਾਂ ਨੂੰ ਇਹ ਹਦਾਇਤਾਂ ਨੇ ਵੀ ਵੱਧ ਤੋਂ ਵੱਧ ਜਿੰਨੀ ਹੋਊਗੀ ਆਪਾਂ ਲੰਗਰ ਦੀ ਤੋਟ ਨਹੀਂ ਆਉਣ ਦੇਵਾਂਗੇ। ਹਾਂ, ਅਸੀਂ ਜਿੰਨੇ ਵੀ ਜੋਗੇ ਹੋਏ, ਉਹ ਸਿੰਘ ਇਹ ਗੱਲ ਕਹਿੰਦੇ ਆ ਕਿ ਅਸੀਂ ਜਿੰਨੇ ਵੀ ਜੋਗੇ ਅਸੀਂ ਕਰਾਂਗੇ। ਅਤੇ ਇਹ ਸਭ ਉਹਨਾਂ ਦੇ ਕੀਤੇ ਕਿਰਾਏ ਦਾ ਫਲ ਆ ਅਤੇ ਅੱਜ ਇਹ ਕੰਮ ਚੱਲਣ ਦਾ, ਤਾਂ ਵਾਹਿਗੁਰੂ ਬਖਸ਼ਿਸ਼ ਕਰੇ, ਹੋਰ ਚੱਲੇ, ਤਰੱਕੀਆਂ ਬਖਸ਼ੇ, ਹਰ ਇੱਕ ਦਾ ਘਰ ਸੁਖੀ ਆਵੇ, ਮਨੋਕਾਮਨਾ ਪੂਰੀਆਂ ਹੋਣ, ਕਿਉਂਕਿ ਮਹਿੰਗਾਈ ਨੇ ਸਾਰਿਆਂ ਦਾ ਬਹੁਤ ਔਖਾ ਕੀਤਾ ਪਿਆ, ਲੋਕਾਂ ਦਾ ਬਹੁਤ ਮਨ ਇਸ ਚੀਜ਼ ਤੋਂ ਦੁਖੀ ਹੁੰਦਾ, ਬਹੁਤ ਲੋਕ ਦੁਖੀ ਆ। ਤਾਂ ਅਸੀਂ ਚਾਹੁੰਦੇ ਕਿਸੇ ਤਰੀਕੇ ਵੀ ਅਗਲੇ ਦਾ ਕੁਛ ਵੀ ਮਾੜਾ ਮੋਟਾ ਵੀ ਸਹਾਰਾ ਬਣੇਗਾ ਨਾ, ਉਹਦੇ ਨਾਲ ਦੀ ਰੀਸ ਕੋਈ ਨਹੀਂ ਭਾਜੀ। ਅਤੇ ਲੈ ਇੱਥੋਂ ਕੁਛ ਨਹੀਂ ਜਾਣਾ, ਸਾਰਾ ਕੁਝ ਇੱਥੇ ਰਹਿ ਜਾਣਾ। ਅਤੇ ਇਹ ਗੁਰੂ ਰਾਮਦਾਸ ਦੀ ਕਿਰਪਾ ਵਾ, ਉਹਨਾਂ ਨੇ ਲੰਗਰ ਚਲਾਇਆ ਸੀ ਬਾਬੇ ਨਾਨਕ ਨੇ, ਅਤੇ ਗਾੜੀ ਸਾਡੇ ਵੱਡਿਆਂ ਨੇ ਸ਼ੁਰੂ ਕਰਦੇ ਰਹੇ, ਕਰਦੇ ਰਹੇ, ਅਤੇ ਉਹ ਅੱਜ ਕੰਮ ਚੱਲ ਰਿਹਾ। ਅਤੇ ਬੜੇ ਵਿੱਚ ਇਹੋ ਜਿਹੇ ਸਿੰਘ ਜਾਂ ਵਿੱਚ ਇਹੋ ਜਿਹੇ ਬੰਦੇ ਹੈਗੇ ਨੇ ਜਿਹੜੇ ਗੁਪਤ ਰੂਪ 'ਚ ਇਹ ਕੰਮ ਕਰ ਰਹੇ ਨੇ, ਤਾਂ ਅਸੀਂ ਉਹਨਾਂ ਨੂੰ ਉਹ ਗੱਲ ਕਵਾਂਗੇ ਇਹ ਚੜ੍ਹਦੀ ਕਲਾ 'ਚ ਕਰਦੇ ਰਹਿਣ, ਕਰਦੇ ਰਹਿਣ ਅਤੇ ਕਰਦੇ ਰਹਿਣ। ਰੱਬ ਉਹਨਾਂ ਦੇ ਪਰਿਵਾਰਾਂ ਨੂੰ ਵੀ ਤੰਦਰੁਸਤੀਆਂ ਬਖਸ਼ੇ ਅਤੇ ਖੁਸ਼ੀਆਂ ਬਖਸ਼ੇ ਵੀ ਉਹ ਇਹ ਬੰਨੇ ਆਉਣ। ਤਾਂ ਹਰ ਇੱਕ ਦਾ ਆਪਾਂ ਅੱਜ ਤੁਹਾਡਾ ਭਲਾ ਕਰਨੇ ਹਾਂ, ਕੱਲ੍ਹ ਨੂੰ ਕਿਤੇ ਰੱਬ ਨਾ ਕਰੇ ਸਾਨੂੰ ਲੋੜ ਪਏ ਤੁਸੀਂ ਸਾਡਾ ਕਰ ਦਿਓ। ਇਹ ਇੱਦਾਂ ਹੀ ਰੀਤ ਮਰੀਤ ਚੱਲਦੀ ਰਹੇ ਅਤੇ ਦੁਨੀਆ ਸਵਰਗ ਬਣ ਜੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਇਸ ਵੀਰ ਨੇ ਜਿਹੜੀ ਗੱਲ ਕੀਤੀ ਆ, ਕਿਉਂਕਿ ਬਾਬੇ ਨਾਨਕ ਕੋਲ ਜਿਹੜਾ ਲੰਗਰ ਚਲਾਇਆ ਗਿਆ ਸੀ 20 ਰੁਪਏ ਦਾ, ਜਿਹੜਾ ਲੰਗਰ ਤੁਸੀਂ ਦੇਖ ਰਹੇ ਹੋ ਕਿੰਨੀ ਵੱਡੀ ਤਾਦਾਦ ਵਿੱਚ ਪਹੁੰਚ ਗਿਆ ਵਾ ਅਤੇ ਲੋਕਾਂ ਨੂੰ ਕਾਫੀ ਜਿਹੜੀ ਲਾਹੇਵੰਦ ਉਹ ਲੋਕ ਜਿਹੜੇ ਤੇ ਫਾਇਦਾ ਚੁੱਕ ਰਹੇ ਨੇ, ਕਿਉਂਕਿ ਕਿਸੇ ਦੀ ਭੁੱਖ ਮਿਟਾਉਣੀ ਬੜੀ ਵੱਡੀ ਗੱਲ ਸੀ, ਭੁੱਖੇ ਨੂੰ ਰੋਟੀ ਦੇਣਾ। ਤੇ ਜਿਹੜਾ ਬਾਬੇ ਨਾਨਕ ਲੰਗਰ ਚਲਾਇਆ ਗਿਆ ਸੀ, ਤੁਸੀਂ ਦੇਖ ਰਹੇ ਹੋ ਕਿੰਨੇ ਲੋਕ ਜਿਹੜਾ ਲਾਹਾ ਲੈ ਰਹੇ, ਕਿੰਨੇ ਲੋਕ ਫਾਇਦਾ ਲੈ ਰਹੇ ਨੇ। ਇਹ ਗੁਰੂ ਨਾਨਕ ਹਸਪਤਾਲ ਜਿਹੜਾ ਇਹ ਲੰਗਰ ਆਉਂਦਾ ਵਾ ਤੇ ਲੋਕ ਵੱਡੀ ਤਾਦਾਦ ਵਿੱਚ ਆ ਕੇ ਜਿਹੜਾ ਵੇਟ ਕਰਦੇ ਨੇ। ਤੇ ਹੁਣ ਗੱਲਬਾਤ ਕਰਾਂਗੇ ਜਿਹੜੇ ਇੱਥੇ ਲੋਕ ਆਏ ਨੇ ਲੰਗਰ ਖਾਣ ਵਾਸਤੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਗੱਲਬਾਤ ਕਰ ਲੈਂਦੇ ਹਾਂ। ਸਾਡੇ ਨਾਲ ਭੈਣ ਜੀ ਸਾਡੇ ਨਾਲ ਨੇ। ਕੀ ਕਹਿਣਾ ਚਾਹੋਗੇ, ਪ੍ਰਸ਼ਾਦਾ ਛਕਣ ਵਾਸਤੇ ਇੱਥੇ ਆਏ ਜੀ?
ਜੀ ਨਹੀਂ ਜੀ, ਬਹੁਤ ਭੁੱਖ ਹੜਤਾਲ ਆ, ਘਰਾਂ 'ਚ ਰੋਟੀਆਂ ਵੀ ਨਹੀਂ ਮਿਲਦੀਆਂ ਕਿ ਜਿਹੜੇ ਇੱਥੇ ਆ ਕੇ ਮਹਾਰਾਜ ਦੇ ਘਰ ਚਰਨਾਂ 'ਚ ਖਾਣ ਦੇ ਆ। ਕਈ ਮਰੀਜ਼ ਹੈਗੇ ਜਿਨ੍ਹਾਂ ਕੋਲ ਨਹੀਂ ਖਾਣ ਨੂੰ, ਗਰੀਬ ਜ਼ਿਆਦਾ ਹੀ ਆ, ਨਹੀਂ ਘਰ ਦਾ ਸਰਦਾ। ਹੁਣ ਅਸੀਂ ਆਏ ਆਪਣੇ ਘਰ ਵਿੱਚੋਂ, ਸਾਡੀ ਬਹੁਤ ਬੁਰੀ ਹਾਲਤ ਆ ਕਿ ਅਸੀਂ ਆਪ ਦੇਖ ਸਕਦੇ ਕਿੱਦਾਂ।
ਅਸੀਂ ਦੇਖ ਰਹੇ ਹਾਂ ਵੀ ਇੱਥੇ ਜਿਹੜਾ ਪ੍ਰਸ਼ਾਦਾ ਛਕਣ ਵਾਸਤੇ ਹੁੰਦਾ ਉਹਨੂੰ ਕੋਈ ਗਿਣਤੀ ਦਾ ਨਹੀਂ ਹੈ, ਜੇ ਕੋਈ 10 ਮੰਗਦਾ, ਕਿ ਕੋਈ 20 ਮੰਗਦਾ ਪ੍ਰਸ਼ਾਦੇ, ਉਹਨੂੰ ਪੂਰੇ ਦਿੱਤੇ ਜਾਂਦੇ ਨੇ।
ਨਹੀਂ, ਹਾਂਜੀ ਹਾਂਜੀ, ਮਿਲਦੇ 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 ਆ ਜੀ, ਜਿੰਨਾ ਕੋਈ ਲੰਗਰ ਮੰਗੇ ਦਿੰਦੇ ਆ ਖਾਣ ਨੂੰ।
ਹੂੰ ਕੀ ਲੱਗਦਾ ਇਹੋ ਜਿਹੇ ਲੰਗਰ ਲੱਗਣੇ ਚਾਹੀਦੇ ਇਹੋ ਜਿਹੇ?
ਹਾਂਜੀ ਹਾਂਜੀ, ਲੱਗਣੇ ਕਿਉਂ ਨਹੀਂ ਚਾਹੀਦਾ? ਗਰੀਬਾਂ ਬੰਦੇ ਵਾਸਤੇ ਬਹੁਤ ਜ਼ਰੂਰੀ ਹੈ।
ਕੀ ਲੱਗਦਾ ਵੀ ਇਹਦੇ ਨਾਲ ਕੋਈ ਭੁੱਖਾ ਨਹੀਂ ਸੌਊਗਾ ਕੋਈ?
ਨਹੀਂ ਸੌਊਗਾ, ਜਿੱਦਾਂ ਚੱਲਦਾ ਰਹੂਗਾ ਤਾਂ ਕੋਈ ਭੁੱਖਾ ਨਹੀਂ ਸੌਊਗਾ। ਮਹਾਰਾਜ ਸਭ ਦਾ ਚਲਾ ਰੱਖੇ, ਫੇਰ
ਕਰਨ ਵਾਲਾ ਨਹੀਂ, ਚੜ੍ਹਦੀ ਕਲਾ ਕਰੇ ਤੇ
ਬਿਲਕੁਲ, ਮਾਤਾ ਵੀ ਸਾਡੇ ਨਾਲ ਹੈ, ਮਾਤਾ ਵੀ ਕੁਝ ਕਹਿਣਾ ਚਾਹੋਗੇ?
ਸਭ ਦਾ ਚਲਾ।
ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੋਗੇ?
ਮੈਂ ਚਾਹੁੰਦੀ ਹਾਂ ਵੀ ਬਹੁਤ ਸੋਹਣਾ ਕੰਮ ਆ, ਇਹੋ ਜਿਹੀ ਸੇਵਾ ਕਰੋ ਤੇ ਹੋਰ ਕੀ ਚਾਹੀਦਾ।
ਹਾਂ
ਹੁਣ ਗਰੀਬ ਬੰਦੇ ਜਿਹੜੇ ਉਹਨਾਂ ਦਵਾਈ ਲੈ ਕੇ ਉੱਥੇ ਬਹਿਣਾ, ਜੇ ਮਿਲ ਜੇ ਤੇ ਢਿੱਡ ਭਰ ਜਾਂਦਾ ਤੇ ਅਸੀਸਾਂ ਦੇਈਦੀਆਂ, ਤੇ ਜਦੋਂ ਨਾ ਮਿਲੇ ਤੇ ਫਿਰ ਹੱਟੀਆਂ ਲਈ ਆਈਏ ਤੇ ਉਹਦੇ ਲਾਗੇ ਨੀ ਲੱਗਣ ਦਿੰਦੇ।
ਬਿਲਕੁਲ। ਕੀ ਲੱਗਦਾ ਨਹੀਂ ਮਾਤਾ ਜੀ, ਇੱਕ ਬੰਨੇ ਜਿੱਥੇ ਹਸਪਤਾਲ ਵਿੱਚ ਲੋਕ ਆਉਂਦੇ ਨੇ, ਉੱਥੇ ਮਹਿੰਗਾਈ ਹੁੰਦੀ ਆ, ਉੱਥੇ ਦਵਾਈਆਂ ਤੇ ਖਰਚਾ ਕਰਨਾ ਪੈਂਦਾ, ਉੱਥੇ ਰੋਟੀ ਵੀ ਜਿਹੜੀ ਆ ਮੁੱਲ ਦੀ ਖਾਣੀ ਪੈਂਦੀ ਆ।
ਮੈਂ ਖਾਣੀ ਪੈਂਦੀ ਮੁੱਲ ਦੀ। ਇਹ ਦੋ ਤੇ 20 ਰੁਪਈਆਂ ਦੇ ਫੁਲਕੇ ਦਿੰਦੇ ਕੱਖ ਨਹੀਂ ਬਣਦਾ। ਤੇ ਸੇਵਾ ਕਰਦੇ ਜਿਹੜੇ, ਮਹਾਰਾਜ ਇਹਨਾਂ ਨੂੰ ਬਹੁਤਾ ਦੇਵੇ, ਚੜ੍ਹਦੀ ਕਲਾ ਕਰੇ।
ਡੇਲੀ ਹੁਸ਼ਿਆਰਪੁਰ ਤੋਂ ਲੰਗਰ ਲੈ ਕੇ ਆਉਂਦੇ, ਕੀ ਕਹਿਣਾ ਚਾਹੋਗੇ?
ਇਹ ਬਹੁਤ ਵਧੀਆ, ਮਹਾਰਾਜ ਸੇਵਾ ਕਰੇ, ਤੁਹਾਡੇ ਲੇਖੇ ਲਾਵੇ, ਹੋਰ ਵੀ ਤੁਹਾਡੇ ਨਾਲ ਸਹਾਇਤਾ ਕਰਨ ਲੋਕ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਜਿਹੜੇ ਇੱਥੇ ਲੋਕ ਨੇ ਜਿਹੜੇ ਲੰਗਰ ਛਕ ਰਹੇ ਨੇ, ਕਿਸ ਤਰ੍ਹਾਂ ਜਿਹੜੀ ਆ ਉਹ ਅਸੀਸਾਂ ਦੇ ਰਹੇ ਨੇ ਬਾਬਾ ਜੀ ਉਹਨੂੰ ਅਤੇ ਕਹਿ ਰਹੇ ਨੇ ਵੀ ਬਹੁਤ ਵਧੀਆ ਉਪਰਾਲਾ ਕੀਤਾ ਵਾ ਕਿ ਕਿਉਂਕਿ ਇੱਥੇ ਹਸਪਤਾਲ ਵਿੱਚ ਲੋਕ ਆਉਂਦੇ ਨੇ ਆਪਣੇ ਮਰੀਜ਼ ਲੈ ਕੇ, ਉੱਥੇ ਦਵਾਈਆਂ ਜਿਹੜੀਆਂ ਮਹਿੰਗੇ ਭਾਅ ਦੀਆਂ ਹੁੰਦੀਆਂ ਨੇ ਤੇ ਉੱਥੇ ਲੋਕਾਂ ਨੂੰ ਰੋਟੀ ਖਾਣੀ ਜਿਹੜੀ ਆ ਉਹ ਮੁਸ਼ਕਲ ਹੋ ਜਾਂਦੀ ਆ। ਉੱਥੇ ਜਿਹੜੀ ਆ ਰੋਟੀ ਜਿਹੜੀ ਆ ਬਾਬਾ ਜੀ ਵੱਲੋਂ ਪ੍ਰਸ਼ਾਦਾ ਦਿੱਤਾ ਜਾ ਰਿਹਾ, ਉਹਦੇ ਨਾਲ ਆ ਕੇ ਜਿਹੜੇ ਕਾਫੀ ਲੋਕ ਜਿਹੜਾ ਇਸ ਚੀਜ਼ ਦਾ ਫਾਇਦਾ ਲੈ ਰਹੇ ਨੇ ਤੇ ਲੋਕਾਂ ਵੱਲੋਂ ਇਹ ਗੱਲ ਕੀਤੀ ਜਾ ਰਹੀ ਵੀ ਬਹੁਤ ਵਧੀਆ ਉਪਰਾਲਾ ਵਾ, ਇਸ ਦੇ ਨਾਲ ਜਿਹੜਾ ਹਰ ਇੱਕ ਨੂੰ ਜਿਹੜਾ ਉਹ ਫਾਇਦਾ ਹੋਏਗਾ। ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਜਿਹੜੇ ਲੋਕ ਨੇ ਜਿਹੜੇ ਪ੍ਰਸ਼ਾਦਾ ਛਕ ਰਹੇ ਨੇ, ਵੱਡੀ ਤਾਦਾਦ ਵਿੱਚ ਸਾਡੀਆਂ ਭੈਣਾਂ, ਸਾਡੇ ਭਰਾ ਵੀ ਨੇ। ਇਹ ਜਦੋਂ ਵੀ ਇਹ ਸਾਰੇ ਯਾਤਰੀ ਇੱਥੇ ਗੁਰੂ ਨਾਨਕ ਹਸਪਤਾਲ ਲਾਗੇ ਦੇ ਵੇਟ ਕਰਦੇ ਨੇ, ਚਾਹੇ ਕੋਈ ਰਕਸ਼ੇ ਵਾਲਾ ਵਾ, ਚਾਹੇ ਕੋਈ ਦਿਹਾੜੀ ਵਾਲਾ ਜਾਂ ਕਿਸ ਤਰ੍ਹਾਂ ਵੀ ਆ, ਹਰ ਕੋਈ ਆ ਕੇ ਜਿਹੜਾ ਲੰਗਰ ਛਕਦਾ ਵਾ ਅਤੇ ਬੜਾ ਵਧੀਆ ਉਪਰਾਲਾ, ਕਿਉਂਕਿ ਬਾਬਾ ਜੀ ਦਾ ਲੰਗਰ ਜਿਹੜਾ ਚਲਾਇਆ ਗਿਆ ਵਾ ਅਤੇ ਵੱਡੀ ਤਾਦਾਦ ਵਿੱਚ ਲੋਕ ਇੱਥੇ ਆ ਕੇ ਫਾਇਦਾ ਲੈ ਰਹੇ ਨੇ। ਪਹੁੰਚ ਕਰੀ ਯਾਰ ਗੱਲਬਾਤ ਕਰ ਲੈਂਦੇ ਹੋਰ ਸਾਡੇ ਨਾਲ ਭੈਣ ਜੀ ਗੱਲਬਾਤ ਕਰਨ ਨੂੰ ਤਿਆਰ ਨੇ। ਭੈਣ ਜੀ, ਕੀ ਕਹਿਣਾ ਚਾਹੋਗੇ, ਪ੍ਰਸ਼ਾਦਾ ਜਿਹੜਾ ਆਇਆ ਬਾਬਾ ਜੀ ਨੂੰ ਹੁਸ਼ਿਆਰਪੁਰ ਤੋਂ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜੀ ਇਹ ਕਹਿੰਦੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਦਾ ਸ਼ੁਕਰੀਆ ਜੋ ਗਰੀਬਾਂ ਦੇ ਢਿੱਡ ਦੇ ਵਿੱਚ ਥੋੜ੍ਹਾ ਜਿਹਾ ਆਸਰਾ ਹੋ ਜਾਂਦਾ ਆ। ਮੁੱਲ ਦੀ ਰੋਟੀ ਲੈ ਕੇ ਖਾ ਕੇ ਇਸ ਹਸਪਤਾਲ ਦੇ ਵਿੱਚ ਖਰਚਾ ਨਹੀਂ ਚੁੱਕਿਆ ਜਾਂਦਾ। ਸਾਡੀ ਤਾਂ ਇਹੀ ਬੇਨਤੀ ਆ, ਬਹੁਤ ਜ਼ਿਆਦਾ ਹੀ ਅਸੀਂ ਤਾਂ ਇਸ ਚਾਅ ਕਰਦੇ ਆ ਵੀ ਢਿੱਡ ਭਰਿਆ ਜਾਂਦਾ ਗਰੀਬਾਂ ਦਾ।
ਅਸੀਂ ਦੇਖ ਰਹੇ ਵੀ ਜਿੱਥੇ ਹਸਪਤਾਲ ਵਿੱਚ ਮਰੀਜ਼ ਆਉਂਦਾ ਵਾ ਤੇ ਉਹਦੇ ਜਿਹੜੇ ਪਰਿਵਾਰਕ ਮੈਂਬਰ ਹੁੰਦੇ ਨੇ, ਉਹਨਾਂ ਨੂੰ ਦਵਾਈਆਂ ਮਹਿੰਗੀਆਂ ਲੈਣੀਆਂ ਪੈਂਦੀਆਂ, ਟੈਸਟ ਕਰਾਉਣੇ ਪੈਂਦੇ, ਉੱਥੇ ਰੋਟੀ ਵੀ ਮੁੱਲ ਦੀ ਖਾਣੀ ਪੈਂਦੀ ਆ।
ਹਾਂਜੀ,
ਤੇ ਜਦੋਂ ਬਾਬਾ ਜੀ ਪ੍ਰਸ਼ਾਦਾ ਲੈ ਕੇ ਆਉਂਦੇ ਨੇ, ਇਸ ਦੇ ਨਾਲ ਕਿੰਨਾ ਕੁ ਲੋਕਾਂ ਨੂੰ ਜਿਹੜਾ ਮਰੀਜ਼ਾਂ ਦੇ ਪਰਿਵਾਰਾਂ ਨੂੰ ਫਾਇਦਾ ਹੁੰਦਾ ਵਾ?
ਬਹੁਤ ਫਾਇਦਾ ਹੁੰਦਾ ਜੀ, ਜਿਹੜੀ ਇੱਦਾਂ ਰੋਟੀ ਮਿਲ ਜਾਣੀ ਆ, ਇਹਦੇ ਨਾਲ ਦੀ ਕੋਈ ਰੀਸ ਨਹੀਂ ਗੀ।
ਹੂੰ
ਇਹਦੇ ਵਿੱਚ ਆਪਾਂ ਬਹੁਤ ਹਰ ਇੱਕ ਦਾ ਧੰਨਵਾਦ ਸ਼ੁਕਰੀਆ ਕਰਦੇ ਹਾਂ।
ਹੂੰ ਤੇ ਮੈਨੂੰ ਦੱਸੋ ਵੀ ਤੁਹਾਡੇ ਪਰਿਵਾਰਕ ਮੈਂਬਰ ਕੌਣ ਸੀ ਦਾਖਲ ਇੱਥੇ ਜਦੋਂ ਤੁਸੀਂ ਲੈ ਕੇ ਆਏ ਸੀ ਕਿਸੇ ਨੂੰ?
ਹਾਂਜੀ, thank you. ਹਾਂ, ਸਾਡੇ ਘਰ ਵਾਲਾ ਸੀ, ਮੇਰਾ ਪਤੀ ਸੀਗਾ ਨਿਰਮਲ ਚੰਦ।
ਹੂੰ
ਉਹ ਇੱਥੇ ਮਤਲਬ ਵੀ ਅਸੀਂ 25 ਮਾਰਚ ਨੂੰ ਲਿਆਂਦਾ ਸੀ, 30 ਮਾਰਚ ਨੂੰ ਡੈਥ ਹੋ ਗਈ, ਤਾਂ ਉਹਨਾਂ ਨੂੰ ਅਟੈਕ ਆ ਗਿਆ ਸੀ, ਸ਼ੂਗਰ ਸੀਗੇ।
ਹੂੰ ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਜਲੰਧਰ ਤੋਂ ਆਏ ਹਾਂ।
ਜਲੰਧਰ ਤੋਂ ਆਏ ਜੀ।
ਹਾਂਜੀ, ਜਲੰਧਰ ਤੋਂ ਆ ਕੇ ਅਸੀਂ ਇੱਥੇ ਰਹੇ 5-6 ਦਿਨ, ਛੋਟਾ ਬੱਚਾ ਸੀ ਨਾਲ। ਹੁਣ ਕੋਈ ਸਾਡਾ ਸਹਾਰਾ ਨਹੀਂ ਗਾ। ਅਸੀਂ ਇੱਥੋਂ ਡੈਥ ਸਰਟੀਫਿਕੇਟ ਦਾ ਮੰਗਾਉਣ ਆਏ ਹਾਂ, ਤਾਂ ਉਹਦੇ ਵਿੱਚ ਅਸੀਂ ਸਾਡੇ 2-3 ਗੇੜੇ ਲੱਗ ਗਏ ਆ, ਤਾਂ ਅੱਜ ਸਾਨੂੰ ਥੋੜ੍ਹਾ ਮਿਲੀ ਆ ਸਹੂਲਤ ਵੀ ਆਹ ਤੁਸੀਂ ਸੇਵਾ ਕੇਂਦਰ ਦੇ ਵਿੱਚ ਜਾਓ ਤਾਂ ਆਹ ਤੁਸੀਂ ਦਿਓ, ਤਾਂ ਹੁਣ ਮੈਂ ਹੀ ਕੰਮ ਕਰਨ ਵਾਲੀ ਆ।
ਹੂੰ
ਸਾਡਾ ਤਾਂ ਜਿੱਦਾਂ ਕਹਿੰਦੇ ਹੁੰਦੇ ਆ ਵੀ ਬਹੁਤ।
ਮੈਨੂੰ ਇਹ ਦੱਸੋ ਵੀ ਮਾਤਾ ਜੀ, ਜਿੰਨਾ ਜਿੰਨਾ ਚਿਰ ਤੁਸੀਂ ਇੱਥੇ ਹਸਪਤਾਲ 'ਚ ਰਹੇ ਨੇ, ਤੁਹਾਨੂੰ ਰੋਟੀ ਪਾਣੀ ਦੀ ਕਿਸੇ ਕਿਸਮ ਦੀ ਕੋਈ ਮੁਸ਼ਕਲ ਤੇ ਨਹੀਂ ਆਈ?
ਹਾਂਜੀ, ਨਹੀਂ ਜੀ, ਕੋਈ ਮੁਸ਼ਕਲ ਨਹੀਂ ਆਈ। ਰੋਟੀ ਪਾਣੀ ਅਸੀਂ ਦਿਲ ਜਾਂਦੇ ਰਹੇ, ਇੱਥੋਂ ਹੀ ਖਾਂਦੇ ਰਹੇ। ਸਾਡਾ ਛੋਟਾ ਬੇਟਾ ਭਰਾ ਸੀਗਾ, ਉਹ ਲੈ ਕੇ ਜਾਂਦਾ ਰਿਹਾ, ਸਾਡੇ ਢਿੱਡ 'ਚ ਰੋਟੀ ਪਾਉਂਦਾ ਰਿਹਾ। ਇੱਕ ਦਿਨ ਅਸੀਂ ਮੁੱਲ ਦੀ ਖਾਧੀ, 100 ਦੀਆਂ 8 ਰੋਟੀਆਂ ਦਿੱਤੀਆਂ, ਸਾਡਾ ਬਹੁਤ ਮੰਦਾ ਹਾਲ ਹੋ ਗਿਆ ਸੀ। ਤਾਂ ਅੱਗੇ ਗਰੀਬ ਆ, ਸਾਡੇ ਕੋਲ ਇਹ ਚੱਕਣ ਨਹੀਂ ਚੱਕਿਆ ਜਾਂਦਾ। ਬਸ, thank you.
ਚਲੋ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਜਿਹੜੇ ਲੋਕ ਨੇ ਉਹ ਧੰਨਵਾਦ ਕਰ ਰਹੇ ਨੇ ਅਤੇ ਲੋਕ ਕਹਿ ਰਹੇ ਨੇ ਵੀ ਮਹਿੰਗੇ ਭਾਅ ਦੀ ਜਿਹੜੀ ਆ ਰੋਟੀ ਨਹੀਂ ਖਾਧੀ ਜਾਂਦੀ ਅਤੇ ਬਾਬਾ ਜੀ ਵੱਲੋਂ ਜਿਹੜਾ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ, ਜਿਹੜਾ ਕਿ 18 ਜ਼ਿਲ੍ਹਿਆਂ 'ਚ ਜਿਹੜੇ ਗੱਡੀਆਂ ਜਿਹੜੀਆਂ ਜਾਂਦੀਆਂ ਨੇ ਡੇਲੀ। ਤੇ amritsar ਵਿੱਚ ਦੀ ਗੱਲ ਕਰੀਏ, amritsar ਦੋ ਗੱਡੀਆਂ ਆਉਂਦੀਆਂ ਨੇ, ਇੱਕ ਗੁਰੂ ਨਾਨਕ ਹਸਪਤਾਲ ਆਉਂਦੀ ਆ ਤੇ ਇੱਕ ਜਿਹੜੀ ਆ ਸਟੇਸ਼ਨ 'ਤੇ ਆਉਂਦੀ ਆ। ਤੁਸੀਂ ਦੇਖ ਰਹੇ ਹੋ ਗੁਰੂ ਨਾਨਕ ਹਸਪਤਾਲ ਵਿੱਚ ਵੱਡੀ ਤਾਦਾਦ ਵਿੱਚ ਜਿਹੜੇ ਮਰੀਜ਼ ਹੁੰਦੇ ਨੇ, ਉਹਨਾਂ ਨੂੰ ਜਿਹੜੇ ਇਸ ਚੀਜ਼ ਦਾ ਕਾਫੀ ਜਿਹੜਾ ਫਾਇਦਾ ਦਿੱਤਾ ਜਾ ਰਿਹਾ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਹਰਜੀਤ ਗਰੇਵਾਲ, Punjabi lok channel, amritsar.